ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਅੱਜ ਖੜੇ ਟਰੈਕਟਰ ਮੰਡੀ ਤਲਵੰਡੀ ਸਾਬੋ, ਖਾਲਸਾ ਜੀ ਕੋਲੇ ਖੜੇ ਸੀ, ਇਹਨਾਂ ਦੀ ਮੰਡੀ 'ਚ ਕਰਾਉਣੇ ਗੱਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਡਾ ਫੋਨ ਨੰਬਰ ਬੋਲੋ ਜੀ ਜਥੇਦਾਰ ਜੀ।
ਪਚਾਨਵੇਂ ਨੌਂ ਸੌ ਪੱਚੀ ਨੱਬੇ ਪੰਜ ਸੌ ਸਤਵੰਜਾ।
ਪਚਾਨਵੇਂ ਨੌਂ ਸੌ ਪੱਚੀ ਨੱਬੇ ਪੰਜ ਸੌ ਸਤਵੰਜਾ ਜਥੇਦਾਰ ਜੀ ਦਾ ਨੰਬਰ ਹੈ।
ਸਤਵੰਜਾ।
ਇਹਨਾਂ ਕੋਲ ਟਰੈਕਟਰ ਹੈਗਾ ਕਿ ਦਿਖਾਉਣ ਲੱਗਿਆ ਤੁਹਾਨੂੰ। ਪਹਿਲਾਂ ਹੈਗਾ ਸੋਨਾਲੀਕਾ, ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਿਆ ਡਿਮਾਂਡ ਕਰਦੇ ਆ।
ਇਹ ਮੁੰਡੇ ਦਾ ਉਹ ਜ਼ਰੂਰ
ਨਵੇਂ ਜੀ ਟਾਇਰ ਪੈਂਦੇ ਟਰੈਕਟਰ ਦੇ। ਚੰਗਾ ਟਰੈਕਟਰ ਹੈਗਾ, ਬਾਡੀ ਲਾਈਨ ਦਾ ਵੀ ਪੂਰਾ ਸੋਹਣਾ। ਜਥੇਦਾਰ ਜੀ, ਕਿੰਨੇ ਦਾ ਦੇਣਾ ਇਹ?
ਦੇ ਕਿੰਨੇ ਦਾ ਦੇਣਾ? ਚਾਰ ਦਾ, ਚਾਰ ਲੱਖ ਦਾ ਦੇ ਦਾਂਗੇ।
ਲੈ ਸ਼ੋਰ ਨੂੰ ਪੁੱਛਦਾ ਉਹਦਾ, ਕਹਿੰਦੇ ਚਾਰ ਲੱਖ ਰੁਪਏ ਟਰੈਕਟਰ ਦੇ ਦਾਂਗੇ, ਪੰਦਰਾਂ ਮਾਡਲ ਟਰੈਕਟਰ ਹੈਗਾ।
ਉਹ ਮੁੰਡੇ ਦਾ ਹੈ।
ਆਪਾਂ ਟਰੈਕਟਰ ਦਿਖਾ ਦਿੰਦੇ ਹਾਂ, ਜਥੇਦਾਰ ਜੀ ਨਾਲ ਤੁਸੀਂ ਗੱਲ ਕਰ ਲਓ। ਅੱਗੇ ਹੈਗਾ ਟਰੈਕਟਰ ਹੈ ਦੋ ਹਜ਼ਾਰ ਤੇ ਅੱਠ ਮਾਡਲ ਟਰੈਕਟਰ ਹੈ ਜੀ,
ਉਹ ਕਿਹੜਾ ਨੇੜੇ ਹੋਏ ਕਿੰਨੇ ਦਾ ਪਾਸੇ ਦੇ ਦਾ ਆ ਚੱਕੋ।
ਸੱਤ ਸੌ ਪੰਜਾਹ ਹੈਗਾ ਜੀ, ਦੋ ਹਜ਼ਾਰ ਅੱਠ ਮਾਡਲ, ਦੋ ਲੱਖ ਤੇ ਸੱਠ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਕਰਦੇ ਆ।
ਲਾਹ ਕੇ ਲਾ ਰੱਖਿਆ ਮੇਰੇ ਮੈਂ ਲਾ ਕੇ ਪਰੇ।
ਟਰੈਕਟਰ ਦੇ ਟਾਇਰ ਹੈਗੇ ਨੇ ਅੱਧੇ ਅੱਧੇ ਕੁ ਟਰੈਕਟਰ ਦੇ ਟਾਇਰ ਨੇ। ਚੰਗਾ ਟਰੈਕਟਰ ਹੈਗਾ। ਨੰਬਰ ਸ਼ਾਇਦ ਹਰਿਆਣੇ ਦਾ ਹੋਵੇ, ਆਪਾਂ ਦੇਖ ਕੇ ਥੋੜੀ ਗੱਲ ਕਰਕੇ ਉਸ ਹਿਸਾਬ ਨਾਲ ਗੱਲਬਾਤ ਕਰਵਾ ਦਾਂਗੇ। ਛੇ ਚਰੀ ਵਾਲਾ ਟਰੈਕਟਰ, ਡਬਲ ਕਲੱਚ ਟਰੈਕਟਰ ਹੈ ਜੀ, ਛੇ ਚਰੀ ਟਰੈਕਟਰ ਹੈ ਜੀ। ਦੋ ਲੱਖ ਤੇ ਸੱਠ ਹਜ਼ਾਰ ਟਰੈਕਟਰ ਦਾ ਰੇਟ ਹੈ। ਜਥੇਦਾਰ ਜੀ ਨਾਲ ਤੁਸੀਂ ਬਾਅਦ ਚ ਗੱਲ ਕਰ ਲਿਓ। ਡਬਲ ਕਲੱਚ ਟਰੈਕਟਰ ਹੈ, ਮੈਨੂਅਲ ਸਟੀਅਰਿੰਗ ਚ ਹੈ। ਅੱਗੇ ਆ ਜਾਂਦਾ ਹੈਗਾ ਸੋਨਾਲੀਕਾ ਸੱਤ ਸੌ ਪੰਜਾਹ। ਸੋਨਾਲੀਕਾ ਦੇ ਤਾਂ ਸਪੈਸ਼ਲਿਸਟ ਮੰਡੀ ਬਣੀ ਪਈ ਹੈ। ਟਰੈਕਟਰ ਦੇ ਟਾਇਰ ਹੈਗੇ ਪਚੱਤਰ ਤੋਂ ਅੱਸੀ ਪੈਸੇ, ਅਗਲੇ ਟਾਇਰ ਅਪੋਲੋ ਕੰਪਨੀ ਦੇ ਜਮਾਂ ਨਵੇਂ ਆ, ਰੇਤਾ ਜਿਹਾ ਪਿਆ ਹੋਇਆ ਹੈਗਾ। ਚੰਗਾ ਟਰੈਕਟਰ, ਸੱਤ ਮਾਡਲ ਹੈ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਟਰੈਕਟਰ ਦਾ ਰੇਟ ਹੈਗਾ। ਜ਼ਿਆਦਾਤਰ ਜਥੇਦਾਰ ਜੀ ਆਪਣੇ ਕੋਲ ਹਰਿਆਣਾ ਨੰਬਰ ਟਰੈਕਟਰ ਹੁੰਦੇ ਆ,
ਹਰਿਆਣਾ ਹੁੰਦੇ ਆ, ਪੰਜਾਬ ਵੀ ਹੈਗੇ ਉਹ।
ਪੰਜਾਬ ਦੇ ਹੈਗੇ। ਅੱਛਾ, ਕਿਹੜਾ ਆਹ ਵਾਲਾ ਪੰਜਾਬ ਨੰਬਰ ਟਰੈਕਟਰ ਹੈ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਹੈ ਕਿ ਸੱਤ ਮਾਡਲ ਹੈ।
ਇਹ ਪੰਜਾਬ ਆ, ਇਹ ਪੰਜਾਬ ਆ। ਹਾਂ,
ਟਰੈਕਟਰ ਦੇ ਟਾਇਰ ਮਗਰਲੇ ਅੱਸੀ ਪੈਸੇ, ਅਗਲੇ ਟਾਇਰ ਅਪੋਲੋ ਦੇ ਜਮਾ ਨਵੇਂ ਆ। ਦੋ ਲੱਖ ਸੱਠ ਹਜ਼ਾਰ ਰੁਪਇਆ ਡਿਮਾਂਡ, ਪੈਂਹਠ ਹਜ਼ਾਰ ਡਿਮਾਂਡ ਕਰਦੇ ਆ। ਜਥੇਦਾਰ ਜੀ, ਕਿੰਨੇ ਦਾ ਦੇਣਾ ਜਸਨੋ ਚ?
ਦੇ ਦਿਆਂਗੇ ਚਾਲੀ ਹਜ਼ਾਰ ਦਾ।
ਦੋ ਲੱਖ ਤੇ ਚਾਲੀ ਹਜ਼ਾਰ ਦਾ।
ਹਾਂ, ਨਹੀਂ ਬਸ।
ਠੀਕ ਹੈ ਜੀ। ਅੱਗੇ ਹੈਗਾ ਗਾ ਸੋਨਾਲੀਕਾ ਪੈਂਤੀ, ਕਿਰਾਏ ਵਾਲੇ ਭਰਾ ਕਈ ਵਾਰੀ ਲੈਣ ਆ ਜਾਂਦੇ ਆ। ਪੰਜਾਬ ਨੰਬਰ ਟਰੈਕਟਰ ਹੈ, ਇਹ ਤੇ ਆਪਾਂ ਲੋਨ ਕਰਵਾ ਦਾਂਗੇ ਸਵਾ ਤਿੰਨ ਲੱਖ ਰੁਪਏ ਤੋਂ ਸਾਢੇ ਤਿੰਨ ਲੱਖ ਦਾ, ਕਿਸੇ ਵੀ ਭਰਾ ਨੇ ਲੈਣਾ ਹੋਵੇ। ਦੋ ਹਜ਼ਾਰ ਸੋਲਾਂ ਮਾਡਲ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ। ਟਰੈਕਟਰ ਦੇ ਪਚੱਤਰ ਅੱਸੀ ਪੈਸੇ ਟਾਇਰ ਹੈ, ਡੈਕ ਡੋਕਟ ਕਨੋਪੀ ਕਨੋਪੀ ਲੱਗੀ ਹੋਈ ਹੈ। ਪੰਜਾਬ ਨੰਬਰ ਹੈ ਪੀ ਤੇਰਾਂ, ਨਾਲ ਦੇ ਟਾਇਰ ਨੇ ਕਹਿੰਦੇ ਦੋ ਹਜ਼ਾਰ ਸੋਲਾਂ ਮਾਡਲ ਦੇ। ਦੇਖੋ ਡੈਕ ਡੋਕਟ ਘੱਟੋ ਘੱਟ ਵੀਹ ਹਜ਼ਾਰ ਦਾ ਟਰੈਕਟਰ ਦੇ ਡੈਕ ਹੀ ਲੱਗਿਆ ਹੋ। ਹਾਂ ਬਾਈ। ਤੇ ਕਨੋਪੀ ਹੈਗੀ ਜੀ, ਘੱਟੋ ਘੱਟ ਪੈਂਤੀ ਚਾਲੀ ਹਜ਼ਾਰ ਦਾ ਟਰੈਕਟਰ ਤੇ ਐਕਸਟਰਾ ਸਮਾਨ ਲੱਗਿਆ ਹੋਇਆ ਜੀ। ਇਹਦੇ ਟਰੈਕਟਰ ਦੇ ਨਾਲ ਦੇ ਟਾਇਰ ਆ। ਬਾਈ ਕਹਿੰਦਾ ਸਵਾ ਚਾਰ ਲੱਖ ਰੁਪਇਆ ਮੁੱਲ ਕਰਦੇ, ਸਾਢੇ ਤਿੰਨ ਲੱਖ ਰੁਪਇਆ ਲੋਨ ਹੈ ਤੇ ਟਰੈਕਟਰ ਤੇ ਮੈਂ ਕਰਾ ਦੂੰ। ਜੇ ਕਿਸੇ ਕਿਰਾਏ ਵਾਲੇ ਭਰਾ ਨੇ ਲੈਣਾ ਹੋਵੇ ਤਾਂ ਟਰੈਕਟਰ ਬਾਉਣ ਵਾਸਤੇ ਸਿਰਫ ਪੰਜਾਹ ਸੱਠ ਹਜ਼ਾਰ ਰੁਪਇਆ ਹੀ ਤੁਹਾਡੇ ਕੋਲੇ ਹੋਣਾ ਚਾਹੀਦਾ ਸੋਨਾਲੀਕਾ ਪੈਂਤੀ ਲੈਣ ਵਾਸਤੇ। ਇਹ ਕਿੰਨੇ ਦਾ ਦੇਣਾ ਜਥੇਦਾਰ ਜੀ ਸੋਨਾਲੀਕਾ ਪੈਂਤੀ?
ਇਹਦਾ ਸੋਨਾਲੀਕਾ ਪੈਂਤੀ ਦੇ ਦਿਆਂਗੇ ਚਾਰ ਲੱਖ ਦਾ, ਹਾਂ ਨਾ ਚ ਬਸ।
ਹਾਂਜੀ, ਚਾਰ ਲੱਖ ਰੁਪਏ ਦਾ ਸੌਦਾ, ਹਾਂ ਨਾ ਤੇ ਮਾਨਤਾਨ ਮੌਕੇ ਤੇ ਕਰਾ ਦਾਂ। ਜੇ ਕੋਈ ਪੁਰਾਣਾ ਟਰੈਕਟਰ ਕਟਾਉਣਾ ਹੋਵੇ ਬੰਦੇ ਨੇ ਵਿੱਚ ਵਿੱਚ ਉਹ ਵੀ ਕਟਾ ਦਾਂਗੇ।
ਪੰਜਾਬ ਨੰਬਰ ਹੈ, ਬੋਲੀ ਦਾ ਕੱਟ ਲਾਂਗੇ, ਕੱਟ ਲਾਂਗੇ, ਕੱਟ ਲਾਂਗੇ।
ਅੱਗੇ ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਹੈਗਾ ਦੋ ਹਜ਼ਾਰ ਤੇ ਦਸ ਮਾਡਲ, ਦੋ ਹਜ਼ਾਰ ਦਸ ਮਾਡਲ ਹੈ ਨਾ ਜੀ?
ਹਾਂਜੀ।
ਦੋ ਹਜ਼ਾਰ ਦਸ ਮਾਡਲ ਹੈ, ਸਾਢੇ ਤਿੰਨ ਲੱਖ ਰੁਪਏ ਡਿਮਾਂਡ ਕਰਦੇ ਆ, ਅੱਸੀ ਪਚਾਸੀ ਪੈਸੇ ਟਰੈਕਟਰ ਦੇ ਟਾਇਰ ਹੈਗੇ। ਜਥੇਦਾਰ ਜੀ, ਇਹ ਕਿੰਨੇ ਦੇਣਾ? ਤੇ ਲੋਨ ਨਹੀਂ ਹੋਣਾ, ਦੋ ਹਜ਼ਾਰ ਦਸ ਮਾਡਲ ਤੇ ਪੁਰਾਣਾ ਟਰੈਕਟਰ ਵਿੱਚ ਕੱਟਿਆ ਜਾਊ ਹਨਾ? ਇਹ ਕਿੰਨੇ ਦੇਣਾ ਜੀ ਟਰੈਕਟਰ?
ਹਾਂ, ਪੁਰਾਣਾ ਕੱਟਿਆ ਇਹ ਦੇ ਦਾਂਗੇ ਆਪਾਂ ਦੋ ਲੱਖ, ਤਿੰਨ ਲੱਖ ਵੀਹ ਹਜ਼ਾਰ ਦਾ।
ਤਿੰਨ ਲੱਖ ਤੇ ਵੀਹ ਹਜ਼ਾਰ ਦਾ ਅੱਠ ਸੌ ਪਚਵੰਜਾ ਜਥੇਦਾਰ ਜੀ ਕਹਿੰਦੇ ਦੇ ਦਾਂਗੇ।
ਹੂੰ
ਦੁਬਾਰਾ ਫੋਨ ਨੰਬਰ ਫੇਰ ਬੋਲ ਦਿਓ ਜੀ।
ਪਚਾਨਵੇਂ ਨੌ ਸੌ ਪੱਚੀ ਨੱਬੇ ਪੰਜ ਸੌ ਸਤਵੰਜਾ।
ਪਚਾਨਵੇਂ ਨੌ ਸੌ ਪੱਚੀ ਨੱਬੇ ਪੰਜ ਸੌ ਸਤਵੰਜਾ, ਪਚਾਨਵੇਂ ਨੌ ਸੌ ਪੱਚੀ ਨੱਬੇ ਪੰਜ ਸਤਵੰਜਾ।
ਸਤਵੰਜਾ ਸਤਵੰਜਾ, ਹਾਂ।
ਤੇ ਇਸ ਨੰਬਰ ਤੇ ਸੰਪਰਕ ਕਰ ਲਓ। ਜਥੇਦਾਰ ਜੀ ਦਾ ਨਾਂ ਹੈਗਾ ਸਰਦਾਰ ਬਲਵੀਰ ਸਿੰਘ ਜੀ, ਪਿੰਡ ਸੰਦੋਹਾ, ਪਿੰਡ ਸੰਦੋਹਾ, ਨੇੜੇ ਮੌੜ ਮੰਡੀ, ਜ਼ਿਲ੍ਹਾ ਬਠਿੰਡਾ।
ਹਾਂ, ਜ਼ਿਲ੍ਹਾ
ਇਹਨਾਂ ਨਾਲ ਸੰਪਰਕ ਕਰਕੇ ਕੋਈ ਵੀ ਟਰੈਕਟਰ ਸੰਬੰਧੀ, ਰੇਟ ਸੰਬੰਧੀ ਤੁਸੀਂ ਜਾਣਕਾਰੀ ਲੈ ਸਕਦੇ ਹੋ।
ਲੈ ਸਕਦੇ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਦੂਜੇ ਕਿਸਾਨ ਭਰਾਵਾਂ ਤੱਕ ਜਾਣਕਾਰੀ ਪਹੁੰਚ ਸਕੇ। ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਧੰਨਵਾਦ ਜੀ ਤੁਹਾਡਾ ਜਿਹੜੇ ਵੀਡੀਓ ਨਾਲ ਜੁੜੇ ਆ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।